ਗੁਰਾਇਆ ਫਿਲੌਰ ਦੇ ਦਰਮਿਆਨ ਬਣੇ ਆਟੋਮੈਟਿਕ ਟੈਸਟ ਡਰਾਈਵ ਸੈਂਟਰ ਤੇ ਕੰਮ ਕਰਵਾਉਣ ਆ ਰਹੇ ਲੋਕਾਂ ਨੂੰ ਖਾਸੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਕਰਕੇ ਲੋਕਾਂ 'ਚ ਖਾਸਾ ਗੁੱਸਾ ਦੇਖਣ ਨੂੰ ਮਿਲ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮੁਠੱਡਾ ਕਲਾਂ ਦੇ ਨਿਵਾਸੀ ਹਰਨੇਕ ਸਿੰਘ ਨੇ ਦੱਸਿਆ, ਉਹ ਆਪਣੇ ਲੜਕੇ ਦਾ ਡਰਾਈਵਿੰਗ ਲਾਇਸੈਂਸ ਬਣਾਉਣ ਲਈ ਇੱਥੇ ਆਇਆ ਸੀ, ਜਿੱਥੇ ਉਸਦੇ ਬੇਟੇ ਵੱਲੋਂ ਟਰਾਈ ਦਿੱਤੀ ਜਾਣੀ ਸੀ, ਪਰ ਉੱਥੇ ਮੌਜੂਦ ਮੁਲਾਜ਼ਮਾਂ ਦਾ ਕਹਿਣਾ ਸੀ ਕਿ 4 ਦਿਨ ਤੋਂ ਟਰਾਈ ਨਹੀਂ ਦਿੱਤੀ ਜਾ ਰਹੀ, ਸੌਫਟਵੇਅਰ ਵਿੱਚ ਕੋਈ ਤਕਨੀਕੀ ਖਰਾਬੀ ਆਈ ਹੈ। ਉਨ੍ਹਾਂ ਕਿਹਾ ਕਿ ਜੇਕਰ ਕੋਈ ਤਕਨੀਕੀ ਖਰਾਬੀ ਆਈ ਹੈ ਤਾਂ ਟਰੈਕ ਦੇ ਬਾਹਰ ਲਿਖ ਕੇ ਲਗਾਇਆ ਜਾਣਾ ਚਾਹੀਦਾ ਹੈ। ਲੋਕ ਆਪਣੀਆਂ ਦਿਹਾੜੀਆਂ ਤੋੜ ਕੇ ਕੰਮ ਕਰਵਾਉਣ ਲਈ ਇੱਥੇ ਆਉਂਦੇ ਹਨ। ਇੱਥੇ ਨਾ ਤਾਂ ਕੋਈ ਬੈਠਣ ਦਾ ਪ੍ਰਬੰਧ ਹੈ, ਨਾ ਲੋਕਾਂ ਦੇ ਪੀਣ ਲਈ ਪਾਣੀ ਦਾ ਪ੍ਰਬੰਧ ਹੈ। ਇਸੇ ਤਰ੍ਹਾਂ ਪਿੰਡ ਪੁਆਦੜਾ ਦੇ ਮਿੰਟੂ ਨੇ ਦੱਸਿਆ ਕਿ ਪਹਿਲਾਂ ਹੀ ਡੇਢ ਮਹੀਨਾ ਟਰੈਕ ਦਾ ਕੰਮ ਬੰਦ ਰਿਹਾ ਸੀ। ਉਨ੍ਹਾਂ ਦੱਸਿਆ ਕਿ ਅੱਜ ਵੀ ਉਨ੍ਹਾਂ ਦੇ ਤਿੰਨ ਗੇੜੇ ਲਗਵਾਏ ਗਏ ਹਨ, ਜਿਸ ਕਰਕੇ ਉਹ ਖਾਸੇ ਪਰੇਸ਼ਾਨ ਹੋ ਰਹੇ ਹਨ। ਇਸ ਸਬੰਧ 'ਚ ਟਰੈਕ ਤੇ ਮੌਜੂਦ ਮੁਲਾਜ਼ਮ ਮੁਖਤਿਆਰ ਨੇ ਕਿਹਾ ਕਿ ਸੌਫਟਵੇਅਰ ਵਿੱਚ ਕੋਈ ਦਿੱਕਤ ਹੋਣ ਕਾਰਨ 2 ਦਿਨ ਤੋਂ ਇਹ ਸਮੱਸਿਆ ਆ ਰਹੀ ਹੈ। ਪੂਰੇ ਪੰਜਾਬ 'ਚ ਇਹ ਸਮੱਸਿਆ ਆਈ ਹੈ, ਇੱਕ ਦੋ ਦਿਨ ਵਿੱਚ ਇਸ ਸਮੱਸਿਆ ਦਾ ਹੱਲ ਹੋ ਜਾਵੇਗਾ।
ਹਾਂਜੀ ਅੰਕਲ ਜੀ, ਕੀ ਤੁਹਾਡਾ ਨਾਮ ਹੈ, ਕੀ ਸਮੱਸਿਆ?
ਮੇਰਾ ਨਾਮ ਹਰਨੇਕ ਸਿੰਘ ਹੈ ਜੀ।
ਕੀ ਸਮੱਸਿਆ ਆ ਰਹੀ ਹੈ?
ਮੈਂ ਆਪਣੇ ਮੁੰਡੇ ਦੇ ਪੇਪਰ ਲੈ ਕੇ ਆਇਆ ਸੀਗਾ ਸਿੱਧਾ ਟਰਾਈ ਦੇਣ ਨੂੰ। ਇਹਨੇ ਫੋਟੋ ਲੈ ਲਈ ਆ ਤੇ ਟਰਾਈ ਕਹਿੰਦੇ ਨਹੀਂ ਹੋਣੀ ਹੈਗੀ, ਤੁਸੀਂ ਬਾਹਰ ਬੈਠ ਕੇ ਵੇਟ ਕਰੋ। ਨਾ ਕੋਈ ਬੈਠਣ ਨੂੰ ਜਗ੍ਹਾ ਆ ਇੱਥੇ ਇਹਨਾਂ ਦੇ ਕੋਲ, ਨਾ ਕੋਈ ਪਾਣੀ ਦੀ ਸਮੱਸਿਆ, ਕੁਛ ਨਹੀਂ ਹੈਗਾ ਇਹਨਾਂ ਦੇ ਕੋਲ।
ਕਿੱਥੋਂ ਆਏ ਆ ਤੁਸੀਂ?
ਮੁਠੱਡਾ ਕਲਾਂ ਤੋਂ ਜੀ।
ਕਿੰਨਾ ਟਾਈਮ ਹੋ ਗਿਆ?
ਅਸੀਂ ਸਵੇਰ ਦੇ ਆ ਕੇ ਬੈਠੇ ਆ।
ਪਹਿਲਾਂ ਵੀ ਕੋਈ ਗੇੜੇ ਲਾਏ?
ਪਹਿਲਾਂ ਇਦਾਂ ਮੈਂ ਇੱਥੇ ਲੋਕਲ ਆ, ਰੋਜ਼ 2-4 ਵਜੇ ਲੰਘਦਾ ਇੱਥੇ, ਰੋਜ਼ 2-200 ਗੱਡੀ, 2-200 ਮੋਟਰਸਾਈਕਲ ਆ ਕੇ ਮੁੜ ਕੇ ਜਾਂਦਾ ਆ।
ਰੀਜਨ ਕੀ ਦੱਸਦੇ ਆ?
ਰੀਜਨ ਦੱਸਦੇ ਆ ਸੌਫਟਵੇਅਰ ਨਹੀਂ ਚੱਲਦਾ ਹੈਗਾ ਤੇ ਕੁਛ ਕਹਿੰਦੇ ਕਿ ਕੁਛ ਬਹਾਨਾ ਮਾਰਦੇ ਆ।
ਸਾਰਿਆਂ ਦਾ ਇਹੀ?
ਸਾਰਿਆਂ ਦਾ ਇਹੀ ਆ।
ਬਾਈ ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਿੰਟੂ ਹੈ ਜੀ ਤੇ ਮੈਂ ਪਿੰਡ ਪੁਆੜੇ ਤੋਂ ਬਿਲੋਂਗ ਕਰਦਾ। ਕਾਫੀ ਦਿਨਾਂ ਤੋਂ ਸਮੱਸਿਆ ਚੱਲ ਰਹੀ ਹੈ, ਪਤਾ ਨਹੀਂ ਕੀ ਚੱਕਰ ਹੈ। ਪਹਿਲਾਂ 2.5 ਮਹੀਨੇ ਤੋਂ ਪਹਿਲਾਂ ਸਿਸਟਮ ਬੰਦ ਸੀਗਾ ਤੇ ਅੱਜ ਮੇਰਾ ਤੀਜਾ ਗੇੜਾ ਚੱਲ ਰਿਹਾ ਜੀ। ਤਿੰਨ ਵਾਰੀ ਅਪਾਇੰਟਮੈਂਟ ਨਵੀਂ ਤੋਂ ਨਵੀਂ ਲੈ ਰਹੀ ਹੈ। ਪਰਸੋਂ ਤੋਂ ਸਿਸਟਮ ਬਲੌਕ ਦੱਸੀ ਜਾ ਰਹੇ ਆ। ਸਵੇਰ ਦੇ 8 ਵਜੇ ਜਾ ਕੇ ਇੱਥੇ ਬੈਠੇ ਹੋਏ ਆ। ਨਾ ਇੱਥੇ ਪਾਣੀ ਦੀ ਸਹੂਲਤ ਆ, ਨਾ ਕੋਈ ਹੋਰ ਸਹੂਲਤ ਆ, ਨਾ ਬੈਠਣ ਉੱਠਣ ਦੀ ਸਹੂਲਤ ਆ। ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਦੇ ਵੱਲ ਧਿਆਨ ਦਿਓ ਜੀ, ਜਨਤਾ ਦੀ ਖੱਜਲ ਖੁਆਰੀ ਹੋ ਰਹੀ ਆ। ਸਰਕਾਰ ਤਾਂ ਵੱਡੇ ਵੱਡੇ ਦਾਅਵੇ ਕਰਦੀ ਸੀ ਕਿ ਆਹ ਸਿਸਟਮ ਅਸੀਂ ਸਹੀ ਸਹੀ ਕਰਤਾ ਆ, ਆਹ ਕਰਤਾ ਆ, ਉਹ ਕਰਤਾ। ਸਿਰਫ ਕਾਗਜ਼ਾਂ 'ਚ ਹੀ ਸਹੀ ਹੋ ਰਿਹਾ ਤੇ ਕੁਛ ਵੀ ਸਾਹਮਣੇ ਜਿੱਦਾਂ ਕਿ ਪ੍ਰੈਕਟੀਕਲ ਕੁਛ ਵੀ ਸਹੀ ਨਹੀਂ ਹੈਗਾ। ਤੇ ਦੂਜੀ ਗੱਲ ਟਰਾਈ ਦੀ, ਟਰਾਈ ਤਾਂ ਹੋ ਹੀ ਨਹੀਂ ਰਹੀ ਹੈਗੀ, ਸਿਰਫ ਖੱਜਲ ਖੁਆਰੀ ਹੋ ਰਹੀ ਆ। ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ ਭਾਈ, ਕੀ ਤੁਹਾਡਾ ਨਾਮ ਹੈ, ਕੀ ਇਸ਼ੂ ਆ ਰਿਹਾ ਇੱਥੇ?
ਮੇਰਾ ਨਾਮ ਮੁਖਤਿਆਰ ਹੈ ਸਰ। ਤੇ ਇਸ਼ੂ ਸਰ ਇਹ ਹੈ ਕਿ ਸੋਫਟਵੇਅਰ ਦੀ ਦਿੱਕਤ ਆ ਰਹੀ ਹੈ, ਪੂਰੇ ਆਲ ਓਵਰ ਪੰਜਾਬ ਦੇ ਵਿੱਚ ਜਿਹੜੀ ਇਹ ਦਿੱਕਤ ਆਈ ਹੈ ਪਿਛਲੇ 2 ਦਿਨ ਤੋਂ। ਇਹ ਕੋਈ ਜਿਹੜਾ ਆਪਣਾ ਸੋਫਟਵੇਅਰ ਚੱਲਦਾ ਚੰਡੀਗੜ੍ਹ ਤੋਂ ਚੱਲਦਾ, ਹੈੱਡ ਆਫਿਸ ਤੋਂ, ਉੱਥੇ ਕੋਈ ਅਪਡੇਟ ਕਰ ਰਿਹਾ ਇਹਨੂੰ ਐਪਲੀਕੇਸ਼ਨ ਨੂੰ, ਤੇ ਉਹਦੇ ਕਰਕੇ ਥੋੜ੍ਹੀ ਦਿੱਕਤ ਆਈ ਹੈ। ਇੱਕ ਦੋ ਦਿਨ ਤੱਕ ਕਹਿੰਦੇ ਸ਼ੋਰਟ ਆਊਟ ਹੋ ਜਾਊਗਾ, ਪਰ ਉਹ ਲੱਗੀ ਹੋਈ ਹੈ ਪਰ ਟੈਕਨੀਕਲ ਟੀਮ।
ਕਿੰਨੇ ਦਿਨ ਤੋਂ ਆਏ?
ਪਿਛਲੇ 2 ਦਿਨ ਤੋਂ, ਪਰਸੋਂ ਤੋਂ ਬੰਦ ਹੈ ਜੀ ਸ਼ਾਮ ਤੋਂ।
ਉਹ ਬਾਹਰ ਕਹਿੰਦੇ ਪਏ ਆ ਸਾਨੂੰ ਹਫ਼ਤਾ ਹੋ ਗਿਆ ਅਸੀਂ ਹੁਣ
ਦੋ ਨਹੀਂ ਨਹੀਂ ਨਹੀਂ, ਪਿਛਲੇ ਹਫਤੇ ਭਾਈ 10 ਤਰੀਕ ਤੋਂ ਬਾਅਦ ਟਰੈਕ ਚੱਲਿਆ ਸੀਗਾ ਆਪਣਾ, 4-5 ਦਿਨ ਆਪਣਾ ਟਰੈਕ ਵਧੀਆ ਚੱਲਿਆ। ਸਿਰਫ ਪਰਸੋਂ ਜਿਹੜੀ ਟੈਕਨੀਕਲ ਪ੍ਰੋਬਲਮ ਆਈ ਹੈ, ਪਰਸੋਂ ਸ਼ਾਮ ਨੂੰ ਆਈ ਹੈ 4 ਵਜੇ, ਉਸ ਤੋਂ ਬਾਅਦ ਬੰਦ ਆ ਔਰ ਕੰਟੀਨਿਊ ਪੂਰੇ ਪੰਜਾਬ 'ਚ ਆਈ ਹੈ, ਪੂਰੇ ਪੰਜਾਬ 'ਚ ਬੰਦ ਪਿਆ, ਸਾਰੀ ਡਿਸਟ੍ਰਿਕਟ 'ਚ ਆਲ ਓਵਰ ਸਾਰੇ ਕਿਤੇ ਬੰਦ ਪਿਆ।
ਤੇ ਕਦੋਂ ਤੱਕ ਠੀਕ ਹੋਊਗਾ ਇਹ, ਦੱਸਿਆ ਕੁਛ?
ਇਹਦੇ ਬਾਰੇ ਪ੍ਰੋਪਰ ਜਾਣਕਾਰੀ ਤੇ ਨਹੀਂ ਹੈਗੀ, ਪਰ ਆਪਾਂ ਗੱਲ ਕੀਤੀ ਹੋਣੀ ਥੋੜ੍ਹੀ ਦੇਰ ਪਹਿਲਾਂ ਵੀ ਟੈਕਨੀਕਲ ਟੀਮ ਨਾਲ, ਉਹ ਕਹਿੰਦੇ ਵੀ ਲੱਗੇ ਹੋਏ ਆ, ਮਤਲਬ ਸ਼ੋਰਟ ਆਊਟ ਕਰਦੇ ਪਏ ਆ, ਜਿੰਨੀ ਜਲਦੀ ਹੋ ਸਕਿਆ ਆਪਾਂ ਚਲਾ ਦੇਵਾਂਗੇ, ਪਰ 1-2 ਦਿਨ ਦਾ ਉਹ ਕਹਿ ਰਹੇ ਨੇ ਹਲੇ।
ਇਹ ਸਾਰੇ ਪਾਸੇ ਹੀ ਹੈ?
ਸਾਰੇ ਪਾਸੇ ਆਲ ਓਵਰ ਪੰਜਾਬ 'ਚ ਜੀ, ਆਲ ਓਵਰ ਪੰਜਾਬ 'ਚ ਇਹ ਦਿੱਕਤ ਹੈਗੀ ਆ, ਪਰ ਜਲਦੀ ਜਲਦੀ ਜਿਹੜਾ ਇਹਦਾ ਸੋਲੂਸ਼ਨ ਹੋ ਜਾਊਗਾ, ਉਹਨਾਂ ਨੇ ਸਾਨੂੰ ਇਹ ਭਰੋਸਾ ਦਿੱਤਾ ਜੀ।